ਅੱਜ ਚਮਕੌਰ ਸਾਹਿਬ ਵਿਖੇ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਆਏ ਸੀ ਔਰ ਉਹ ਇੱਕ ਹਸਪਤਾਲ ਦਾ ਸਾਡੇ ਦਾ ਉਦਘਾਟਨ ਕਰਕੇ ਗਏ, ਚਮਕੌਰ ਸਾਹਿਬ ਵਾਲੇ ਦਾ, ਜਿਹੜਾ ਇਹਨਾਂ ਦੇ ਸਿਸੋਦੀਆ ਜੀ ਬੋਲ ਰਹੇ ਕਿ ਅਸੀਂ ਸਾਮ, ਦਾਮ, ਦੰਡ, ਭੇਦ ਸਾਰਾ ਕੁਝ ਵਰਤਦੇ। ਉਹਦੇ ਵਿੱਚ ਭੇਦ ਦਾ ਮਤਲਬ ਹੈ ਕਿ ਭੇਦ ਰੱਖਣਾ, ਸੱਚਾਈ ਨੂੰ ਅਸਲੀ ਬਾਹਰ ਨਹੀਂ ਕੱਢਣਾ, ਉਹੀ ਕੁਛ ਇਹ ਕਰ ਰਹੇ। ਸੱਚਾਈ ਇਸ ਹਸਪਤਾਲ ਦੀ ਆ ਮੇਰੇ ਕੋਲ ਫਾਈਲ ਹੈ ਕਿ ਇਹ ਜਿਹੜਾ ਹਸਪਤਾਲ ਹੈ, 21 ਦੇ ਵਿੱਚ ਜਦੋਂ ਮੈਂ ਮੁੱਖ ਮੰਤਰੀ ਸੀ, ਉਦੋਂ ਇਹ ਹਸਪਤਾਲ ਕਮਿਊਨਿਟੀ ਹੈਲਥ ਸੈਂਟਰ ਸੀ, ਅਸੀਂ ਇਹਨੂੰ ਸਬ ਡਿਵੀਜ਼ਨ ਹਸਪਤਾਲ ਬਣਾਤਾ। ਉਦੋਂ ਹੀ ਮਨਜ਼ੂਰ ਹੋ ਗਿਆ ਸਾਰਾ ਕੁਝ। ਆਹ ਟੈਂਡਰ ਹੈ ਮੇਰੇ ਕੋਲ, ਉਦੋਂ ਟੈਂਡਰ ਲੱਗਿਆ ਤੇ 22 ਦੇ 12ਵੇਂ ਮਹੀਨੇ ਤੱਕ ਇਹ ਕੰਪਲੀਟ ਹੋ ਗਿਆ ਸੀ ਹਸਪਤਾਲ। ਉਸ ਤੋਂ ਬਾਅਦ ਅੱਜ ਤੱਕ ਇਸੇ ਤਰ੍ਹਾਂ ਪਿਆ ਰਿਹਾ, ਇਹਨਾਂ ਨੇ ਇਹਦਾ ਉਦਘਾਟਨ ਨਹੀਂ ਕੀਤਾ। ਇਹ ਸਾਡੀ ਸਰਕਾਰ ਨੇ ਹਸਪਤਾਲ ਬਣਾਇਆ, ਇਹਨੂੰ ਕਮਿਊਨਿਟੀ ਹੈਲਥ ਸੈਂਟਰ ਤੋਂ ਸਿਵਲ ਹਸਪਤਾਲ ਬਣਾਇਆ। ਅੱਜ ਬਿਨਾਂ ਕਾਰਨ ਆ ਕੇ ਮੁੱਖ ਮੰਤਰੀ ਜੀ ਉੱਥੇ ਆ ਕੇ ਫੋਟੋਆਂ ਤਰਾ ਕੇ, ਵੀਡੀਓ ਬਣਾ ਕੇ, ਰੌਲਾ ਪਾ ਕੇ ਚਲੇ ਗਏ। ਇਹਨਾਂ ਦੀ ਅਸਲੀਅਤ ਇਹ ਹੈ ਕਿ ਇਹ ਇੱਕ ਦਿਖਾਵਾ ਕਰਕੇ ਲੋਕਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰਦੇ, ਲੇਕਿਨ ਲੋਕ ਸਭ ਜਾਗਰਤ ਹੋ ਗਏ ਹੈ। ਇਸ ਤਰ੍ਹਾਂ ਦੀਆਂ ਕੋਈ ਫਾਇਦਾ ਨਹੀਂ ਤੁਹਾਨੂੰ ਰੌਲਾ ਪਾ ਕੇ। ਤੁਸੀਂ ਇਸ ਹਸਪਤਾਲ ਨੂੰ 3.5 ਸਾਲ ਡਿਲੇ ਕੀਤਾ। ਇਹ ਕਮਿਊਨਿਟੀ ਹੈਲਥ ਸੈਂਟਰ ਤੋਂ ਉਦੋਂ ਹੀ ਬਣ ਗਿਆ ਸੀ, 19 ਡਾਕਟਰ ਇੱਥੇ ਹੋਣੇ ਚਾਹੀਦੇ ਸੀ। 3.5 ਸਾਲ ਤੁਸੀਂ ਇੱਕ ਡਾਕਟਰ ਰੱਖਿਆ ਤੇ ਸੱਤ ਤਾਂ ਇੱਥੇ ਪਹਿਲਾਂ ਵੀ ਰਹਿੰਦੇ ਸੀ। ਤੁਸੀਂ ਹੈਲਥ ਦੇ ਸਿਸਟਮ ਨੂੰ ਬਿਲਕੁਲ ਖਰਾਬ ਕਰ ਰਹੇ ਹੋ। ਤੁਹਾਡੇ ਪਾਸ ਕੋਈ ਲਿਆਕਤ ਨਹੀਂ, ਕੋਈ ਤੁਸੀਂ ਹੈਲਥ ਦੇ ਵਿੱਚ ਤਰੱਕੀ ਨਹੀਂ ਕਰ ਰਹੇ। ਸਾਡੀਆਂ ਬਣਾਈਆਂ ਹੋਈਆਂ ਚੀਜ਼ਾਂ ਨੂੰ ਵੀ ਤੁਸੀਂ ਸਾਂਭ ਸੰਭਾਲ ਔਰ ਅੱਗੇ ਨਹੀਂ ਵਧਾ ਸਕੇ। ਜਿੰਨਾ ਤੁਸੀਂ ਚਮਕੌਰ ਸਾਹਿਬ ਦੀ ਧਰਤੀ ਤੇ ਇਸ ਇਲਾਕੇ ਦਾ ਨੁਕਸਾਨ ਕੀਤਾ ਹੈ, ਪੁਲ ਨਾ ਬਣਾ ਕੇ, ਯੂਨੀਵਰਸਿਟੀ ਬੰਦ ਕਰਕੇ, ਦੋ ਆਈਟੀਆਈਆਂ ਬੰਦ ਕਰਕੇ, ਕਾਲਜ ਬਣ ਰਹੇ ਸੀ ਦੋ, ਸੜਕਾਂ ਰੋਕੀਆਂ ਹੋਈਆਂ ਤੁਸੀਂ, ਹੋਰ ਤਰੱਕੀ ਰੋਕੀ ਹੋਈ ਹੈ। ਤੇ ਅੱਜ ਸਾਡਾ ਬਣਾਇਆ ਹੋਇਆ ਹਸਪਤਾਲ ਤੁਸੀਂ ਉਦਘਾਟਨ ਕਰਕੇ ਵਾਹਵਾ ਖੱਟ ਕੇ ਚਲੇ ਗਏ। ਤੁਹਾਨੂੰ ਮੁਬਾਰਕ ਹੋਵੇ। ਧੰਨਵਾਦ।